ਪੰਜਾਬ ਦੇ ਪ੍ਰਸਿੱਧ ਬਾਡੀ ਬਿਲਡਰ Varinder Singh Ghuman ਦੇ ਨਾਮ ਦੇ ਉੱਪਰ ਡੀਸੀ ਅਤੇ ਪੁਲਿਸ ਕਮਿਸ਼ਨਰ ਦੀ ਰੈਜ਼ੀਡੈਂਸ ਦੇ ਸਾਹਮਣੇ ਇੱਕ ਪਾਰਕ ਬਣਾਇਆ ਗਿਆ ਹੈ, ਜਿਸ ਦਾ ਉਦਘਾਟਨ ਵਰਿੰਦਰ ਸਿੰਘ ਘੁੰਮਣ ਦੇ ਬੱਚਿਆਂ ਦੇ ਵੱਲੋਂ ਕੀਤਾ ਗਿਆ ਹੈ। ਨਿਤਿਨ ਕੋਹਲੀ ਦੀ ਫਿਟ ਸੈਂਟਰਲ ਪਹਿਲ ਦਾ ਇਹ ਹਿੱਸਾ ਬਣੀ ਹੈ। ਇਸ ਮੁਹਿੰਮ ਦੇ ਤਹਿਤ ਤੁਹਾਨੂੰ ਦੱਸ ਦਈਏ, ਮੇਅਰ ਵਨੀਤ ਧੀਰ ਦੇ ਵੱਲੋਂ ਵਾਲੀਬਾਲ ਅਤੇ ਬੈਡਮਿੰਟਨ ਕੋਰਟ ਦਾ ਸ਼ੁਭਾਰੰਭ ਫਿਟਨੈਸ ਆਈਕਨ ਵਰਿੰਦਰ ਸਿੰਘ ਘੁੰਮਣ ਨੂੰ ਭਾਵੁਕ ਸ਼ਰਧਾਂਜਲੀ ਦੇ ਕੇ ਕੀਤਾ ਹੈ। ਪਰਿਵਾਰਕ ਮੈਂਬਰ ਇਸ ਨੂੰ ਪ੍ਰੇਰਨਾਦਾਇਕ ਕਦਮ ਦੱਸ ਰਹੇ ਨੇ। ਫਿਟਨੈਸ ਅਤੇ ਖੇਡ ਸੰਸਕ੍ਰਿਤੀ ਦੇ ਵਿੱਚ ਨਵੀਂ ਦਿਸ਼ਾ ਲਿਆਉਣ ਦੇ ਲਈ ਆਮ ਆਦਮੀ ਪਾਰਟੀ ਦੇ ਸੈਂਟਰਲ ਹਲਕਾ ਦੇ ਇੰਚਾਰਜ ਨਿਤਿਨ ਕੋਹਲੀ ਦੇ ਵੱਲੋਂ ਫਿਟ ਸੈਂਟਰਲ ਮੁਹਿੰਮ ਚਲਾਈ ਗਈ ਹੈ। ਇਸ ਦੇ ਤਹਿਤ ਡੀਸੀ ਅਤੇ ਪੁਲਿਸ ਕਮਿਸ਼ਨਰ ਰੈਜ਼ੀਡੈਂਸ ਪਾਰਕ ਦੇ ਵਿੱਚ ਨਵੇਂ ਤਿਆਰ ਕੀਤੇ ਗਏ ਵਾਲੀਬਾਲ ਅਤੇ ਬੈਡਮਿੰਟਨ ਕੋਰਟ ਦਾ ਸ਼ੁਭਾਰੰਭ ਕੀਤਾ ਗਿਆ। ਇਸ ਮੌਕੇ ਤੇ ਇਸ ਪਾਰਕ ਦਾ ਨਾਮ ਦੁਨੀਆ ਦੇ ਪ੍ਰਸਿੱਧ ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ ਦੇ ਨਾਮ ਤੇ ਰੱਖਿਆ ਗਿਆ। ਦੱਸ ਦਈਏ ਕਿ ਵਰਿੰਦਰ ਸਿੰਘ ਘੁੰਮਣ ਦੇ ਬੱਚਿਆਂ ਦੇ ਵੱਲੋਂ ਇਸ ਪਾਰਕ ਦਾ ਉਦਘਾਟਨ ਕੀਤਾ ਗਿਆ। ਇਸ ਦੇ ਨਾਲ ਹੀ ਪਰਿਵਾਰ ਦੇ ਵੱਲੋਂ ਵਰਿੰਦਰ ਸਿੰਘ ਘੁੰਮਣ ਦੇ ਇਨਸਾਫ ਦੀ ਮੰਗ ਵੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਮੈਡੀਕਲ ਬਿਠਾਉਣ ਦੀਆਂ ਗੱਲਾਂ ਤਾਂ ਕੀਤੀਆਂ ਗਈਆਂ, ਪਰ ਇਸ ਮਾਮਲੇ ਨੂੰ ਪ੍ਰਸ਼ਾਸਨ ਬਹੁਤ ਹੀ ਲਾਈਟਲੀ ਲੈ ਰਿਹਾ ਹੈ। ਉਹਨਾਂ ਕਿਹਾ ਕਿ ਉਹਨਾਂ ਕੋਲ ਹੋਰ ਵੀ ਬਹੁਤ ਸਾਰੇ ਸਬੂਤ ਨੇ। ਆਉਣ ਵਾਲੇ ਸਮੇਂ ਵਿੱਚ ਜੇਕਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਸਬੂਤਾਂ ਦੇ ਤਹਿਤ ਪ੍ਰੈਸ ਕਾਨਫਰੰਸ ਵੀ ਕੀਤੀ ਜਾਵੇਗੀ। ਪਰਿਵਾਰ, ਤੁਹਾਨੂੰ ਦੱਸ ਦਈਏ, 9 ਅਕਤੂਬਰ ਨੂੰ ਇਸ ਫਾਨੀ ਸੰਸਾਰ ਤੋਂ ਅਲਵਿਦਾ ਆਖ ਚੁੱਕੇ ਵਰਿੰਦਰ ਸਿੰਘ ਘੁੰਮਣ ਨੂੰ ਸ਼ਰਧਾਂਜਲੀ ਦਿੰਦਾ ਹੈ ਤੇ ਨਾਲ ਹੀ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਵੀ ਲਗਾਈ ਜਾ ਰਹੀ ਹੈ।
ਜਦੋਂ ਮੈਂ ਹਲਕਾ ਇੰਚਾਰਜ ਬਣਿਆ ਸੀ ਅੱਜ ਤੋਂ 4 ਮਹੀਨੇ ਪਹਿਲਾਂ, ਇਹ ਫਿਟ ਸੈਂਟਰਲ ਦੀ ਮੈਂ ਅਨਾਉਂਸਮੈਂਟ ਉਦੋਂ ਹੀ ਕੀਤੀ ਸੀ ਤੇ ਉਹਦੀ ਵਰਕਿੰਗ ਕਰਦੇ ਕਰਦੇ ਡੈਫੀਨੇਟਲੀ ਅਸੀਂ 4-5 ਕੋਰਟਸ ਬਣਾਏ ਵੀ ਹੈ। ਦੋ ਦੀ ਇਨੌਗਰੇਸ਼ਨ ਅਸੀਂ ਕਰਨ ਜਾ ਰਹੇ ਹਾਂ ਤੇ ਇੱਕ ਕੋਰਟ ਆਦਰਸ਼ ਨਗਰ, ਇੱਕ ਰਾਮਾ ਮੰਡੀ ਤੇ ਇੱਕ ਸੂਰਿਆ ਇਨਕਲੇਵ 'ਚ ਵੀ ਬਣ ਕੇ ਤਿਆਰ ਆ ਆਲਮੋਸਟ। ਉਹਦਾ ਕੰਮ ਰੁਕਿਆ ਹੋਇਆ ਸੀ ਕਿਉਂਕਿ ਅਸੀਂ ਚਾਹੁੰਦੇ ਸੀ ਕਿ ਇਹ ਦੋਨੋਂ ਕੰਪਲੀਟ ਹੋ ਜਾਣ ਤੇ ਫਿਰ ਇਹਦੀ ਇਨੌਗਰੇਸ਼ਨ ਕਰਾਂਗੇ। ਫਿਰ ਸਾਡੇ ਭਰਾ, ਸਾਡੀ ਸ਼ਹਿਰ ਦੀ ਸ਼ਾਨ, ਜਦੋਂ Varinder Ghuman ਜੀ ਦਾ ਸਵਰਗਵਾਸ ਹੋ ਗਿਆ, ਫਿਰ ਅਸੀਂ ਇਹਦੀ ਇਨੌਗਰੇਸ਼ਨ ਡਿਲੇ ਕਰਕੇ ਉਹਦੇ ਭੋਗ ਤੋਂ ਬਾਅਦ ਅੱਜ ਲਈ ਰੱਖੀ ਸੀ ਤੇ ਮੇਰਾ ਦਿਲ ਸੀ ਕਿ ਇਹ ਅੰਕਲ ਦੇ ਹੱਥੋਂ ਜਾਂ ਉਹਨਾਂ ਦੀ ਬੇਟੀ ਦੇ ਹੱਥੋਂ ਹੋਏ ਤੇ ਮੈਂ ਰਿਕੁਐਸਟ ਕੀਤੀ ਫੈਮਿਲੀ ਨੂੰ। ਮੈਂ ਅੰਡਰਸਟੈਂਡ ਕਰਦਾ ਹਾਲਾਤ ਇਹੋ ਜਿਹੇ ਨੇ ਕਿ ਹਾਲੇ ਨਹੀਂ ਮੂਡ ਹੁੰਦਾ, ਪਰ ਮੈਨੂੰ ਸੀਗਾ ਵੀ ਆਪਾਂ ਉਸ ਭਰਾ ਦੀ ਯਾਦ ਜੋ ਜੋ ਅਸੀਂ ਸਾਰੇ ਰਲ ਮਿਲ ਕੇ ਉਹਦੀ ਸ਼ਾਨ ਵਿੱਚ ਕਰ ਸਕੀਏ, ਸਾਨੂੰ ਸਾਰਿਆਂ ਨੂੰ ਆਪਣਾ ਆਪਣਾ ਯੋਗਦਾਨ ਪਾਉਣਾ ਚਾਹੀਦਾ, ਜਿਹੜਾ ਸਿਰਫ ਸ਼ਹਿਰ ਦੀ ਸ਼ਾਨ ਨਹੀਂ ਸੀ, ਸਾਡੇ ਸਟੇਟ ਦੀ ਸ਼ਾਨ ਵੀ ਸੀ, ਸਾਡੇ ਦੇਸ਼ ਦੀ ਸ਼ਾਨ ਵੀ ਸੀ। ਤੇ ਬੜੀ ਮੰਦਭਾਗੀ ਉਹਨਾਂ ਦੀ ਮੌਤ ਹੋਈ ਹੈ, ਪਰ ਇਸ ਪਾਰਕ ਦਾ ਮੈਂ ਅੱਜ ਇਨੌਗਰੇਸ਼ਨ ਬੇਟੀ ਕੋਲੋਂ ਕਰਾ ਕੇ ਮੇਰੇ ਮਨ ਨੂੰ ਬੜੀ ਹੀ ਸ਼ਾਂਤੀ ਪ੍ਰਾਪਤ ਹੋਈ ਹੈ। ਬਾਕੀ ਸਰਕਾਰੀ ਤੌਰ ਤੇ ਵੀ ਮੈਂ ਜ਼ਰੂਰ ਐਫਰਟ ਕਰਾਂਗਾ ਕਿ ਜੋ ਇਨਸਾਫ ਹੈ ਉਹਨਾਂ ਨੂੰ ਮਿਲ ਸਕੇ।
ਇਹ ਚੀਜ਼ ਦਾ ਤਾਂ ਬਹੁਤ ਦੁੱਖ ਹੈ ਕਿ ਪਾਪਾ ਇਹ ਦੁਨੀਆ ਤੋਂ ਚਲੇ ਗਏ, ਬਟ ਹਲੇ ਇਸ ਚੀਜ਼ ਦੇ ਵੀ ਸਾਰਿਆਂ ਨੂੰ thank you ਕਿ ਸਾਰੇ ਇੱਥੇ ਆਏ ਨੇ ਸਪੋਰਟ ਕਰਨ। ਨਿਤਿਨ ਸਰ ਨੂੰ thank you.
ਤੇ ਮੀਡੀਆ ਨੂੰ ਵੀ thank you ਕਿ ਸਾਰੇ ਸਾਡੀ ਸਪੋਰਟ ਕਰਨ ਤੇ ਗਵਰਨਮੈਂਟ ਨੂੰ ਇਹੀ ਹੈ ਕਿ ਉਹ ਸਾਡੀ ਸਪੋਰਟ ਕਰਨ, ਸਾਡੀ ਹੈਲਪ ਕਰਨ ਤਾਂ ਕਿ ਜਲਦੀ ਤੋਂ ਜਲਦੀ ਕਾਰਵਾਈ ਹੋ ਸਕੇ, ਇੱਕ ਫੇਅਰ ਜਸਟਿਸ ਮਿਲੇ ਸਾਰਿਆਂ ਨੂੰ।
ਪੂਰੇ ਦੇਸ਼ ਦਾ, ਪੂਰੇ ਭਾਰਤ ਦਾ ਨਾਮ ਰੋਸ਼ਨ ਕੀਤਾ ਉਹਨਾਂ ਨੇ ਬੋਡੀ ਬਿਲਡਿੰਗ ਲਾਈਨ 'ਚ, ਇੱਕ ਵੈਜੀਟੇਰੀਅਨ ਬੋਡੀ ਬਿਲਡਰ ਹੋ ਕੇ।
ਇਹ ਬਹੁਤ ਔਖੀ ਚੀਜ਼ ਹੈ ਵੈਜੀਟੇਰੀਅਨ ਹੋ ਕੇ ਆਪਣਾ ਸਰੀਰ ਇੱਦਾਂ ਹਿਊਜ ਬਾਡੀ ਬਣਾਉਣਾ ਤੇ ਉਹ ਵੀ ਪੂਰੀ ਦੁਨੀਆ 'ਤੇ ਇੱਦਾਂ ਰਾਜ ਕਰਨਾ ਆਪਣੀ ਗੇਮ ਨੂੰ ਲੈ ਕੇ ਤੇ ਇੰਨੇ ਫੋਰਨ ਬਾਡੀ ਬਿਲਡਰਸ ਕਰਨਾ, ਕੰਪੀਟ ਕਰਨਾ, ਜਿੱਤਣਾ, ਕਿ ਇਹ ਸਾਰਿਆਂ ਨੂੰ ਇਹ ਹੈ ਕਿ ਜਸਟਿਸ ਮਿਲੇ ਸਾਨੂੰ, ਸਾਰਿਆਂ ਨੂੰ ਜਸਟਿਸ ਮਿਲੇ, ਸਾਡੀ ਪੂਰੀ ਫੈਮਿਲੀ ਨੂੰ ਜਸਟਿਸ ਮਿਲੇ ਕਿ ਜੋ ਡਾਕਟਰਸ ਕੋਲ ਜੋ ਵੀ ਗਲਤੀ ਹੋਈ ਹੈ ਉਸ ਸਾਰੇ ਅੱਗੇ ਸਾਹਮਣੇ ਆਉਣੀ ਚਾਹੀਦੀ ਹੈ ਤਾਂ ਕਿ ਸਾਨੂੰ ਜਸਟਿਸ ਮਿਲੇ ਤੇ ਉਹਨਾਂ ਨੂੰ ਵੀ, ਕਿਉਂਕਿ ਉਹ ਡਿਜ਼ਰਵ ਨਹੀਂ ਕਰਦੇ ਹੈਗੇ ਕਿ ਡਾਕਟਰਸ ਦੀ ਇੰਨੀ ਮਾਈਨਰ ਗਲਤੀ ਕਰਕੇ ਉਹਨਾਂ ਦੀ ਡੈਥ ਹੋ ਜਾਏ। ਨਹੀਂ ਤਾਂ ਹਾਲੇ ਤੱਕ ਉਹਨਾਂ ਨੇ ਬਹੁਤ ਕੁਝ ਕਰਨਾ ਸੀਗਾ, ਸਾਡੇ ਫਿਊਚਰਸ ਪਲਾਨ ਸੀਗੇ, ਤਾਂ ਉਹ ਹਾਲੇ ਸਾਰੀਆਂ ਚੀਜ਼ਾਂ ਤੇ ਹਾਲੇ ਹੁਣ ਨਹੀਂ ਹੋ ਸਕਦੀਆਂ, ਬਟ ਇਹ ਹੈ ਕਿ ਸਾਰੇ ਸਾਡੀ ਹੈਲਪ ਕਰਨ।
ਦੇਖੋ, ਕੇਸ ਟੂ ਕੇਸ ਸੀ ਉਹ। ਡੈਫੀਨਿਟਲੀ ਇੱਕ ਚੀਜ਼ ਪ੍ਰੂਵ ਹੋ ਗਈ ਉਸੇ ਵੇਲੇ, ਅਲਰਜੀ ਦੀ ਵੀ ਪ੍ਰੂਵ ਹੋ ਗਈ ਸੀ, ਉਹ ਬੰਦੇ ਦੀ ਡਿਊਟੀ ਨਹੀਂ ਸੀ ਜਿਹੜਾ ਉੱਥੇ ਡਿਊਟੀ ਕਰ ਰਿਹਾ ਸੀ। ਤੇ ਹੁਣ ਇਸ ਕੇਸ ਦੇ ਵਿੱਚ ਥੋੜੀ ਜਿਹੀ ਇਹ ਪ੍ਰੋਬਲਮ ਜ਼ਰੂਰ ਹੈਗੀ ਹੈ ਕਿ ਆਫਿਸ ਤੋਂ ਤੁਸੀਂ ਰਿਕਾਰਡ ਲੈਣਾ, ਮੰਨ ਲਓ ਹਸਪੀਟਲਸ ਤੋਂ ਸੀਪੀ ਨੇ ਇਨਕੁਆਇਰੀ ਕਰਨੀ ਹੈ, ਤੇ ਮਤਲਬ ਥੋੜਾ ਜਿਹਾ ਟਾਈਮ ਜ਼ਰੂਰ ਜ਼ਿਆਦਾ ਲੱਗ ਗਿਆ।
ਕਾਫੀ ਟਾਈਮ ਹੋ ਗਿਆ ਘੁੰਮਣ ਜੀ।
ਜੀ। ਨਹੀਂ, ਮੈਂ ਤੁਹਾਨੂੰ ਓਨੈਸਟਲੀ ਦੱਸਾਂ, ਹਾਲੇ ਤੇ ਫੈਮਿਲੀ ਨੂੰ ਜਾਂ ਜਿੱਦਾਂ ਸਾਨੂੰ ਲੋਕਾਂ ਨੂੰ ਵੀ ਉਸ ਕੰਮ ਲਈ ਟਾਈਮ ਹੀ ਨਹੀਂ ਮਿਲਿਆ। ਮਤਲਬ ਹਾਲੇ ਪਰਸੋਂ ਉਹਨਾਂ ਦਾ ਭੋਗ ਹੋਇਆ, ਅੱਜ ਅਸੀਂ ਇਹ ਇਵੈਂਟ ਵੈਸੇ ਹੀ ਪਲਾਨ ਕੀਤਾ ਹੋਇਆ ਸੀ, ਇਹ ਲਾਸਟ ਵੀਕ ਪਲਾਨ ਸੀਗਾ, ਪਰ ਕਿਉਂਕਿ ਹੁਣ ਭੋਗ ਨਹੀਂ ਪਿਆ ਸੀ, ਅਸੀਂ ਇਸ ਕਰਕੇ ਇਹਨੂੰ ਪੋਸਟਪੋਨ ਕਰਤਾ।
ਸਰਕਾਰ ਵੱਲੋਂ ਰਿਪੋਰਟ ਮੰਗੀ ਗਈ ਹੈ ਹਸਪੀਟਲ ਤੋਂ?
ਮੈਂ ਓਨੈਸਟਲੀ ਦੇਖੋ, ਕੱਲ ਮੈਂ 10 ਮਿੰਟ ਲਈ ਗਿਆ ਸੀ ਜ਼ਰੂਰ, ਮੈਂ ਇਸੇ ਕਰਕੇ ਪ੍ਰੈਕਟੀਕਲੀ ਰਿਕੁਐਸਟ ਕਰਨ ਗਿਆ ਸੀ ਤੇ ਉੱਥੇ ਗੱਲ ਜ਼ਰੂਰ ਹੋਈ ਹੈ। ਬਾਕੀ ਮੰਡੇ ਨੂੰ ਹੋਰ ਮੈਨੂੰ ਡਿਟੇਲਸ ਪਤਾ ਲੱਗਣਗੀਆਂ, ਫਿਰ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗਾ। ਦੇਖੋ, ਅਸੀਂ ਸਾਰੇ ਅੱਜ ਜਿਹੜੇ ਕੰਮ ਦੀ ਸ਼ੁਰੂਆਤ ਕੀਤੀ ਹੈ, ਉਹ ਸ਼ਾਇਦ ਇਹ ਉਸ ਇਨਕੁਆਰੀ ਦਾ ਇੱਕ ਪਾਰਟ ਹੈ ਕਿ we don't want ਕਿ his name should die down just in papers, ਠੀਕ ਹੈ? ਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਬਾਕੀ ਮੇਅਰ ਸਾਹਿਬ ਵੀ ਆ ਗਏ ਆ। ਅਸੀਂ ਇਨਫੈਕਟ ਅੰਮ੍ਰਿਤਸਰ ਕੱਲ ਅਸੀਂ ਇਕੱਠੇ ਹੀ ਗਏ ਸੀ, ਮੈਂ ਤੇ ਮੇਅਰ ਸਾਹਿਬ, ਤੇ ਰਸਤੇ 'ਚ ਵੀ ਅਸੀਂ ਡਿਸਕਸ ਕਰਕੇ ਜਿਹੜੀ ਮੈਂ ਤੁਹਾਨੂੰ ਕਿਹਾ ਵੀ ਸੜਕ ਦਾ ਗੱਲ ਜਾਂ ਚੌਂਕ ਦੀ ਗੱਲ ਅਸੀਂ ਆਲਰੇਡੀ ਡਿਸਕਸ ਕਰਕੇ ਨੈਕਸਟ ਹਾਊਸ ਦੀ ਮੀਟਿੰਗ ਪਾਸ ਕਰਾ ਕੇ ਉਹ ਵੀ ਇਮੀਡੀਏਟ ਕਰਾਂਗੇ। ਸੋ ਪਾਰਟ ਪ੍ਰੋਸੈਸ ਇੱਕ ਇਨਕੁਆਰੀ ਦਾ ਹੈ, ਉਹ ਕੰਪਲੀਟ ਹੋਣ ਦਈਏ, ਪਰ ਅਸੀਂ ਐਜ਼ ਸਰਕਾਰੀ ਨੁਮਾਇੰਦੇ, ਅਸੀਂ ਐਜ਼ ਜਲੰਧਰ ਦੇ ਸਿਟੀਜ਼ਨ ਹੋਣ ਕਰਕੇ ਅਸੀਂ ਜ਼ਰੂਰ ਅਸ਼ੋਰੈਂਸ ਦਿੰਦੇ ਹਾਂ ਕਿ ਅਸੀਂ ਜੋ ਵੀ ਸਾਡੇ ਕੋਲ ਬਣ ਪਾਏਗਾ ਉਸ ਤੋਂ ਜ਼ਿਆਦਾ ਕਰਾਂਗੇ, ਉਸ ਤੋਂ ਘੱਟ ਨਹੀਂ ਕਰਾਂਗੇ। ਇੱਕ ਗੱਲ ਹੋਰ ਮੈਂ ਉਸ ਦਿਨ ਭੋਗ ਤੇ ਅਨਾਉਂਸ ਕੀਤੀ ਸੀ, ਅਸੀਂ ਹਾਊਸ ਦੇ ਵਿੱਚ ਪਾਸ ਕਰਾ ਕੇ ਇੱਕ ਸੜਕ ਵੀ ਉਹਨਾਂ ਦੇ ਨਾਂ ਤੇ ਰੱਖਾਂਗੇ ਤੇ ਇੱਕ ਚੌਂਕ ਵੀ, ਜਿੱਥੇ ਬਜ਼ੁਰਗਾਂ ਨੇ ਕਿਹਾ ਸੀ ਕਿ ਸਟੈਚੂ ਲਗਵਾਉਣਾ, ਉਹਦੇ ਸਟੈਚੂ ਵੀ ਲਗਵਾਵਾਂਗੇ। ਪਲੱਸ ਬਲਟਨ ਪਾਰਕ 'ਚ ਇੱਕ ਕਾਫੀ ਸਟੇਡੀਅਮਸ ਬਣ ਰਹੇ ਨੇ, ਜਿਹੜੇ ਡਿਫਰੈਂਟ ਡਿਫਰੈਂਟ ਸਟੇਡੀਅਮਸ ਬਣ ਰਹੇ ਨੇ, ਉਹਨਾਂ 'ਚੋਂ ਇੱਕ ਸਟੇਡੀਅਮ ਦਾ ਨਾਮ ਵੀ ਇਹਨਾਂ ਦੇ ਵਰਿੰਦਰ ਭਾਈ ਦੇ ਨਾਂ ਤੇ ਰੱਖਾਂਗੇ। ਬਾਕੀ ਹੋਰ ਜੋ ਗਵਰਨਮੈਂਟ ਲੈਵਲ ਤੇ, ਜਿੱਦਾਂ ਲੱਕੀ ਭਾਜੀ ਨੇ ਕਿਹਾ, ਅਸੀਂ ਆਪ ਆਪਣੇ ਵੱਲੋਂ ਵੀ ਐਫਰਟ ਕਰਕੇ ਜੋ ਵੀ ਬੈਸਟ ਪੋਸੀਬਲ ਹੋ ਸਕੇਗਾ ਹੋਰ ਵੀ, ਤਾਂ ਕਿ ਦੇਖੋ, ਮੈਂ ਆਪ ਸਪੋਰਟਸ ਨਾਲ ਆਲਮੋਸਟ 35 ਸਾਲਾਂ ਤੋਂ ਜੁੜਿਆ। ਮੈਂ ਤਿੰਨ ਏਸ਼ੀਅਨ ਗੇਮਸ, ਤਿੰਨ ਵਰਲਡ ਕੱਪ, ਤਿੰਨ ਓਲੰਪਿਕਸ ਦੇਖੀ ਨੇ।
ਪਲੇਅਰ ਬਣਨਾ ਬਹੁਤ ਹੀ ਔਖਾ ਹੈ। ਮੈਨੂੰ ਲੱਗਦਾ ਵੀ ਇੱਕ ਸਿਆਸਤਦਾਨ ਬਣਨਾ ਵੀ ਓਨਾ ਹੀ ਔਖਾ ਹੈ, ਪਰ ਸ਼ਾਇਦ ਪਲੇਅਰ ਬਣਨਾ ਉਸ ਤੋਂ ਜ਼ਿਆਦਾ ਔਖਾ ਹੈ। ਉਹਦੇ 'ਚ ਜਿੰਨੀ ਡੈਡੀਕੇਸ਼ਨ, ਜਿੰਨੀ ਮਿਹਨਤ ਪਲੇਅਰਸ ਨੂੰ ਕਰਨੀ ਪੈਂਦੀ ਹੈ to achieve that level, it is really really hard. ਤੇ I can understand Varinder ਭਾਜੀ ਨੇ ਕਿੰਨੀ ਮਿਹਨਤ ਕੀਤੀ ਹੋਣੀ ਹੈ ਵੈਜੀਟੇਰੀਅਨ ਰਹਿ ਕੇ to achieve that level. So we all should respect, wherever he is, he should be at peace. ਤੇ ਸਾਡੇ ਵੱਲੋਂ, ਸਾਰਿਆਂ ਵੱਲੋਂ, ਜੋ ਜੋ ਸ਼ਹਿਰ ਵੱਲੋਂ ਬਣ ਪਾਏਗਾ, ਸਾਨੂੰ ਸਾਰਿਆਂ ਨੂੰ ਮਿਲ ਕੇ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ, ਮੈਨੂੰ ਲੱਗਦਾ ਸਿਆਸਤ ਤੋਂ ਉੱਪਰ ਉੱਠ ਕੇ, ਇੱਕ ਅੱਛੇ ਸ਼ਹਿਰੀ ਦੇ ਨਾਮ ਤੇ ਉਹਦੇ ਲਈ ਸਾਨੂੰ ਸਾਰਿਆਂ ਨੂੰ ਹੀ ਐਫਰਟ ਕਰਨਾ ਚਾਹੀਦਾ, ਜੋ ਜੋ ਜਿਹੜੀ ਜਿਹੜੀ ਕਰ ਸਕਦਾ।
ਬਹੁਤ ਹੀ ਕਲੀਅਰ ਕੱਟ ਕੇਸ ਹੈ, ਬਟ ਅਜੇ ਤੱਕ ਸਾਨੂੰ ਪੂਰੀ ਸਪੋਰਟ ਮਿਲਦੀ ਪਈ ਹੈ। ਬਟ ਜੇ ਸਾਨੂੰ ਕਿਤੇ ਵੀ ਕੁਝ ਲੱਗਦਾ ਹੋਇਆ, ਫਰਕ ਲੱਗਦਾ ਹੋਇਆ, ਤਾਂ ਮੈਂ ਡੈਫੀਨੇਟਲੀ ਪ੍ਰੈਸ ਦਾ ਔਰ ਆਪਣੇ ਸਾਰੇ ਪ੍ਰਸ਼ਾਸਨ ਦਾ ਸਾਥ ਲੈ ਕੇ ਅੱਗੇ ਆਵਾਂਗਾ, ਕਿਉਂਕਿ ਸਾਡੇ ਕੋਲ ਬਹੁਤ ਸਾਰੇ ਇਦਾਂ ਦੇ ਐਵੀਡੈਂਸ ਹੈਗੇ ਆ ਜਿਹੜੇ ਇਨ ਫਿਊਚਰ ਤੁਹਾਨੂੰ ਅਸੀਂ ਪੇਸ਼ ਕਰ ਸਕਦੇ ਹਾਂ। ਹਾਂ, ਐਕਚੁਅਲੀ ਤਾਂ ਇਹਦੇ ਉੱਤੇ ਕੁਇਕ ਐਕਸ਼ਨ ਹੀ ਚਾਹੀਦੇ ਸੀਗੇ, ਬਟ ਉਹ it's a slow process actually. ਮੈਂ ਕਹਾਂਗਾ ਕਿ ਇਹਨੂੰ ਭਾਜੀ ਨੂੰ ਵੀ ਮੈਂ ਹੁਣ ਫਿਰ ਤੋਂ ਅਪੀਲ ਕਰਾਂਗਾ ਕਿ ਇਸ ਨੂੰ ਛੇਤੀ ਤੋਂ ਛੇਤੀ ਜਨਤਾ ਅੱਗੇ ਆਏ, ਤਾਂ ਕਿ ਇਦਾਂ ਦਾ ਕਿ ਆਮ ਆਦਮੀ ਦਾ ਤਾਂ ਫਿਰ ਹੋਰ ਔਖਾ ਹੋ ਜਾਣਾ ਯਾਰ। ਇੱਕ ਹਾਈ ਪ੍ਰੋਫਾਈਲ ਕੇਸ ਹੈ, ਸਾਰਿਆਂ ਨੂੰ ਇਹਦੇ ਵਿੱਚ ਛੇਤੀ ਤੋਂ ਛੇਤੀ ਇਨਸਾਫ ਚਾਹੀਦਾ ਹੈ, ਸਾਰਿਆਂ ਨੂੰ ਪਤਾ ਲੱਗੇ ਔਰ ਇੱਕ ਸਬਕ ਬਣ ਕੇ ਆਏ ਯਾਰ, ਜੇ ਕਿਸੇ ਨੇ ਗਲਤੀ ਕੀਤੀ ਹੈ ਤਾਂ ਉਹਨੂੰ ਪਤਾ ਲੱਗਣਾ ਚਾਹੀਦਾ ਕਿ ਹਾਂ।
ਸੀਰੀਅਸ ਐਲੀਗੇਸ਼ਨ ਲਗਾਏ ਗਏ ਆ ਪਰਿਵਾਰ ਵੱਲੋਂ।
It's not allegation ਭਾਜੀ, ਸਾਡੇ ਕੋਲ ਵੀ ਐਵੀਡੈਂਸ ਹੈਗੇ ਆ ਜਿਹੜੇ ਮੈਂ ਉਹਨਾਂ ਨੂੰ ਐਡਮਿਨਿਸਟ੍ਰੇਸ਼ਨ ਨੂੰ ਦੇ ਚੁੱਕਾ ਹਾਂ ਆਲਰੇਡੀ।
ਤੇ ਐਡਮਿਨਿਸਟ੍ਰੇਸ਼ਨ ਫਿਰ ਕਾਰਵਾਈ ਕਿਉਂ ਨਹੀਂ ਕਰ ਰਿਹਾ ਹੈ?
ਚਲੋ, ਇਸ ਦੇ ਰਿਲੇਟਡ ਅਜੇ ਮੇਰੀ ਚੱਲਦੀ ਪਈ ਹੈ, ਠੀਕ ਹੈ, ਮੈਂ ਆਲਰੇਡੀ ਦੱਸ ਚੁੱਕਾ, it's a little bit slow process, but ਫਿਰ ਵੀ ਅਸੀਂ ਇਹਨਾਂ ਤੋਂ ਉਮੀਦ ਕਰਦੇ ਹਾਂ ਕਿ ਹਾਂ, ਸਾਨੂੰ ਇਨਸਾਫ ਮਿਲੇਗਾ।
ਉਸ ਵੀਡੀਓ ਦੇ ਸਿਵਾਏ ਹੋਰ ਵੀ ਕੋਈ ਐਵੀਡੈਂਸ ਮਿਲੇ ਨੇ?
ਭਾਜੀ, ਫਾਈਲਸ ਹੈਗੇ ਆ ਜਿਹੜੇ ਕਿ ਮੈਂ ਤੁਹਾਨੂੰ ਫਿਰ ਫਿਲਹਾਲ ਤੇ ਇੱਥੇ ਤੇ ਨਹੀਂ ਦੱਸ ਸਕਦਾ, ਬਟ ਸਾਨੂੰ ਜੇ ਪ੍ਰੈਸ ਕਾਨਫਰੰਸ ਵੀ ਕਰਨੀ ਪਈ, ਨਿਤਿਨ ਭਾਜੀ ਸਾਡੇ ਨਾਲ ਹੈ ਜਾਂ ਸਾਰਿਆਂ ਦੀ ਸਪੋਰਟ ਹੈਗੀ ਤੁਹਾਡਿਆਂ ਦੀ, ਫਿਰ ਡੈਫੀਨੇਟਲੀ ਇਨ ਫਿਊਚਰ ਜੇ ਸਾਨੂੰ ਕਰਨਾ ਵੀ ਪਿਆ, ਕਿਉਂਕਿ ਕੈਂਡਲ ਮਾਰਚ ਵੀ ਕਰਨਾ ਪਿਆ ਜਾਂ ਸਾਨੂੰ ਸੜਕਾਂ ਤੇ ਵੀ ਆਉਣਾ ਪਿਆ, ਤਾਂ ਅਸੀਂ ਘੱਟ ਨਹੀਂ ਕਰਾਂਗੇ, ਕਿਉਂਕਿ ਯੂਥ ਦੀ ਸਪੋਰਟ ਹਮੇਸ਼ਾ ਸਾਡੇ ਨਾਲ ਹੈ, ਹੁਣ ਵੀ ਸਾਡੇ ਨਾਲ ਹੈ।
ਮੇਰੀ ਕੱਲ੍ਹ ਸੀਐਮ ਸਾਹਿਬ ਨਾਲ ਮੁਲਾਕਾਤ ਹੋਈ ਸੀ ਤੇ ਡੈਫੀਨਿਟਲੀ ਉੱਥੇ ਇਹ ਵਿਸ਼ਾ ਅਸੀਂ ਡਿਸਕਸ ਕੀਤਾ ਤੇ ਉਹਨਾਂ ਨੇ ਆਪਣੇ ਓਐਸਡੀ ਮਿਸਟਰ ਰਾਜਵੀਰ ਨੂੰ ਕਿਹਾ ਵੀ ਕਿ ਕਿਉਂਕਿ ਅਸੀਂ ਅੰਮ੍ਰਿਤਸਰ ਹਾਂ, ਤੇ ਮੈਨੂੰ ਉਹਨਾਂ ਨੇ ਕੱਲ੍ਹ ਵੱਲੋਂ ਪਰਸੋਂ ਮੰਡੇ ਨੂੰ ਬੁਲਾਇਆ। ਉਹ ਚੰਡੀਗੜ੍ਹ ਚਲੇ ਗਏ ਸੀ। ਉਹਨਾਂ ਨੇ ਕਿਹਾ ਸੀ ਬੁਲਾ ਕੇ ਸੀਪੀ ਸਾਹਿਬ ਨਾਲ ਡਿਸਕਸ ਕਰਕੇ ਅਸੀਂ ਇਹਨੂੰ ਫਰਦਰ ਪਰਸਿਊ ਕਰਾਂਗੇ। ਦੇਖੋ, ਸੱਚਾਈ ਇਹੀ ਹੈ ਕਿ ਹਾਲੇ ਤੇ ਇਹਨਾਂ ਨੂੰ ਵੀ ਯਕੀਨ ਨਹੀਂ ਹੋ ਰਿਹਾ ਤੇ ਸ਼ਾਇਦ ਸਾਡੇ ਸ਼ਹਿਰ ਨੂੰ ਵੀ ਯਕੀਨ ਨਹੀਂ ਹੋ ਰਿਹਾ ਵੀ ਕੋਈ ਆਪਸ਼ਨਲ ਸਰਜਰੀ ਕਰਾਉਣ ਜਾਏ ਤੇ ਉਹਦੇ ਨਾਲ ਇਹ ਹਾਦਸਾ ਵਾਪਰ ਜਾਏ। ਸੋ ਜੇ ਕੁਤਾਹੀ ਡੈਫੀਨੇਟਲੀ ਹੋਈ ਹੈ, ਕਿਉਂਕਿ ਪਰਿਵਾਰ ਵੀ ਸ਼ੋਰ ਹੈ ਤੇ ਸ਼ਾਇਦ ਐਡਮਿਨਿਸਟ੍ਰੇਸ਼ਨ ਵੀ ਉਹਦੀ ਵਰਕਿੰਗ। ਦੇਖੋ, ਕਈ ਚੀਜ਼ਾਂ ਤੁਸੀਂ ਕਿਸੇ ਨੂੰ ਕਨਵਿਕਟ ਕਰਨਾ ਜਾਂ ਕਿਸੇ ਨੂੰ ਸਜ਼ਾ ਦੇਣੀ ਹੈ, ਪਹਿਲਾਂ ਤੁਹਾਨੂੰ ਉਹਦੀ ਇਨਕੁਆਇਰੀ ਕਰਕੇ ਡੈਫੀਨੇਟਲੀ, ਕਿਉਂਕਿ ਇਹ ਇਹੋ ਜਿਹਾ ਕੇਸ ਹੈ, ਇਹਨੂੰ ਕੋਈ ਵੀ ਲਗਰਜ਼ੀ ਨਹੀਂ ਵਰਤੇਗਾ। ਔਰ ਸਰਕਾਰ ਵੱਲੋਂ ਵੀ ਸਾਡੀ ਸਾਰੀ ਟੀਮ, ਸੀਨੀਅਰ ਡਿਪਟੀ ਮੇਅਰ ਸਾਡੇ ਖੜ੍ਹੇ ਨੇ, ਮੇਰੇ ਬਲਾਕ ਪ੍ਰੈਜ਼ੀਡੈਂਟ, ਕਾਉਂਸਲਰ ਸਾਰੇ ਇੱਥੇ ਖੜ੍ਹੇ ਨੇ। ਇਹ ਸਾਰੇ ਹੀ ਇਸ ਗੱਲ ਤੇ ਫੀਲ ਕਰਦੇ ਆ ਵੀ ਸਾਨੂੰ ਕੋਈ ਮਿਲਿਆ ਸੀ ਭਾਜੀ ਨੂੰ, ਕੋਈ ਨਹੀਂ ਮਿਲਿਆ ਸੀ। ਪਰ ਅੱਜ ਅਸੀਂ ਹੁਣੇ ਬਹਿ ਕੇ ਡਿਸਕਸ ਕਰ ਰਹੇ ਸੀ ਤੇ ਸਾਰਿਆਂ ਦਾ ਇਹੀ ਹੈ ਵੀ ਸਰਕਾਰ ਨੂੰ ਪੂਰਾ ਇਨਵੋਲਵ ਹੋ ਕੇ ਫੈਮਿਲੀ ਨੂੰ ਐਟਲੀਸਟ ਇਨਸਾਫ ਦਿਵਾਉਣਾ ਚਾਹੀਦਾ।
ਹਾਂਜੀ ਸਰ।
Varinder Singh Ghuman ਹੋਣਾ ਦੇ ਪਾਰਕ ਰੱਖਿਆ ਗਿਆ, ਕਾਫੀ ਫੈਸਿਲਿਟੀਜ਼ ਦਿੱਤੀਆਂ ਗਈਆਂ, ਇਸ ਬਾਰੇ ਦੱਸ ਦਿਓ।
ਸੋ ਅੱਜ ਸਾਡੇ ਜਲੰਧਰ ਦੀ ਸ਼ਾਨ, ਬਹੁਤ ਹੀ ਅਨਐਕਸਪੈਕਟਡ, ਮੈਂ ਅਨਫੋਰਚੂਨੇਟ ਡੈਥ ਕਹੂੰਗਾ ਸਾਡੇ Varinder Ghuman ਜੀ, ਔਰ ਬੜੀ ਹੀ ਇਮੋਸ਼ਨਲ ਮੂਮੈਂਟ ਹੈ ਸਪੈਸ਼ਲੀ ਮੇਰੇ ਲਈ, ਕਿਉਂਕਿ ਮੇਰੇ ਬੜੇ ਅੱਛੇ ਦੋਸਤ ਸੀਗੇ ਜਿਹੜਾ। ਔਰ ਅੱਜ ਕੋਹਲੀ ਸਾਹਿਬ ਨੇ ਜੋ ਇਨੀਸ਼ੀਏਟਿਵ ਲਿੱਤਾ ਹੈ ਕਿ ਜਿਹੜਾ ਇਹ ਪਾਰਕ ਅਸੀਂ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਆਲਰੇਡੀ ਇੱਕ ਬੈਡਮਿੰਟਨ ਕੋਰਟ ਔਰ ਵਾਲੀਬਾਲ ਕੋਰਟ ਦਾ ਅੱਜ ਇਹਨਾਂ ਨੇ ਉਦਘਾਟਨ ਕੀਤਾ, ਉਹ ਇਸ ਪੂਰੇ ਪਾਰਕ ਦਾ ਜਿਹੜਾ ਨਾਮ ਹੈ, ਕਿਉਂਕਿ ਘੁੰਮਣ ਸਾਹਿਬ ਹਮੇਸ਼ਾ ਉਹਨਾਂ ਨਾਲ ਜਿਹੜਾ ਮੈਸੇਜ ਸੀਗਾ ਯੂਥ ਨੂੰ ਸਪੈਸ਼ਲੀ ਵੀ ਉਹ ਨਸ਼ਿਆਂ ਤੋਂ ਦੂਰ ਰਹਿਣ ਲਈ ਔਰ ਆਪਣੀ ਹੈਲਥ ਕੌਨਸ਼ੀਅਸ ਰਹਿਣ ਦਾ ਸੀਗਾ। ਅੱਜ ਉਸੇ ਨੂੰ ਸਮਰਪਿਤ ਜਿਹੜਾ ਅੱਜ ਅਸੀਂ ਇਹ ਪਾਰਕ ਦਾ ਨਾਮ ਸਰਦਾਰ ਵਰਿੰਦਰ ਸਿੰਘ ਘੁੰਮਣ ਜੀ ਦੇ ਨਾਮ ਤੋਂ ਅਸੀਂ ਰੱਖਿਆ ਵਾ। ਸੋ ਇੱਕ ਬੜਾ ਹੀ ਮੈਂ ਕਹੂੰਗਾ ਵੀ ਜਿਹੜੀ ਸ਼ਰਧਾਂਜਲੀ ਜਿਹੜੀ ਉਸ ਮਹਾਨ ਦਿਵੰਗਤ ਆਤਮਾ ਨੂੰ, ਕਿਉਂਕਿ ਸਾਰੀ ਫੈਮਿਲੀ ਦੇ ਨਾਲ ਸਾਡੇ ਸਾਰਿਆਂ ਦੀ ਸੰਵੇਦਨਾ ਹੈ ਔਰ ਬਹੁਤ ਵੱਡਾ ਨਾ ਕਦੀ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਸਾਰੇ ਸਮਾਜ ਨੂੰ, ਫੈਮਿਲੀ ਨੂੰ ਪਿਆ ਵਾ। ਤੇ ਸੋ ਅਸੀਂ ਇਹੀ ਸਾਰੇ ਪ੍ਰਯਾਸ ਕਰ ਰਹੇ ਹਾਂ ਕਿ ਜਲਦ ਤੋਂ ਜਲਦ ਵੀ ਜੋ ਵੀ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਅਨਫੋਰਚੂਨੇਟ ਜਿਹੜੀ ਡੈਥ ਹੋਈ ਹੈ, ਉਹਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ ਔਰ ਜੋ ਵੀ ਕੋਈ ਦੋਸ਼ੀ ਹੈ, ਉਹ 'ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ।
Bureau report, on point.